ਅਕਸਰ ਕਹਿੰਦੇ ਆ, ਉਹ ਕਹਿੰਦੇ ਕਿ ਟੇਬਲ ਟਾਕ ਤੇ ਗੱਲ ਹੋਣੀ ਚਾਹੀਦੀ ਹੈ, ਬੈਠ ਕੇ ਗੱਲ ਹੋਣੀ। ਅੱਜ ਤੋਂ ਤੁਸੀਂ ਗੱਲ ਕਰਨ ਪਹੁੰਚੇ ਹੋ, ਤੁਹਾਨੂੰ ਸਮਾਂ ਦੇਣਾ ਚਾਹੀਦਾ।
ਹਾਂ, ਦੇਣਾ ਚਾਹੀਦਾ ਹੈ। ਨਾ ਦੇਊਗਾ ਤੁਹਾਨੂੰ ਪੁੱਠੀ ਪਊਗੀ। ਨਾ ਪਸ਼ੂਆਂ ਦੇ ਮਰੇ ਪੈਸੇ ਦਿੱਤੇ ਨੇ, ਨਾ ਸਾਨੂੰ ਕੋਈ ਫਸਲ ਦਾ ਕੁਝ ਨਹੀਂ ਪੈਸਾ ਦਿੱਤਾ, ਨਾ ਗਰਦੌਰੀ ਕਰਾਈ ਹੈ ਕਿ ਨਾ ਕਰਾਉਣ ਦੀ ਲੋੜ ਪਈ ਹੈ, ਕਿਤੇ ਪੈਸਾ ਨਹੀਂ ਦਿੱਤਾ। ਇਸ ਪੱਖੋਂ ਸਰਕਾਰ ਇੱਕ ਤਰ੍ਹਾਂ ਦੀ ਇਹ ਫੇਲ ਹੋਈ ਹੈ।
ਤੁਸੀਂ ਜੁੜ ਚੁੱਕੇ ਹੋ Ajit Web TV ਦੇ ਨਾਲ ਤੇ ਮੈਂ ਹਾਂ ਦਵਿੰਦਰ ਸਿੰਘ। ਇਸ ਮੌਕੇ ਅਸੀਂ ਸੀਐਮ ਪੰਜਾਬ ਦੇ ਸਰਕਾਰੀ ਰਿਹਾਇਸ਼ ਦੇ ਬਿਲਕੁਲ ਬਾਹਰ ਮੌਜੂਦ ਹਾਂ, ਜਿੱਥੇ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਆ ਉਹ ਕੀਤੇ ਗਏ ਆ ਤੇ ਬੈਰੀਕੇਡ ਲਗਾ ਕੇ ਰਸਤੇ ਨੂੰ ਬੰਦ ਕੀਤਾ ਗਿਆ, ਕਿਉਂਕਿ ਦੂਸਰੇ ਪਾਸੇ ਦੀਆਂ ਤਸਵੀਰਾਂ ਬਹੁਤ ਖਾਸ ਨੇ ਕਿ ਕਿਸਾਨ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਕਿਸਾਨ ਲੀਡਰ ਜਿਹੜੇ ਨੇ ਸੰਯੁਕਤ ਕਿਸਾਨ ਮੋਰਚੇ ਦੇ, ਉਹ ਇੱਥੇ ਪਹੁੰਚੇ ਨੇ। ਕਿਉਂ ਪਹੁੰਚੇ ਨੇ? ਕਿਉਂਕਿ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਹੈ ਜਿਹੜੀ ਝੋਨੇ ਦੀ ਫਸਲ ਦੀ, ਉਹ ਸ਼ੁਰੂ ਨਹੀਂ ਹੋਈ, ਜਿਸ ਨੂੰ ਲੈ ਕੇ ਰੋਸ ਹੈ ਜਿਹੜਾ ਉਹ ਇਹਨਾਂ ਆਗੂਆਂ ਦੇ ਵਿੱਚ ਪਾਇਆ ਜਾ ਰਿਹਾ। ਤੇ ਹੁਣ ਇਹ ਆਗੂ ਨੇ ਜਿਹੜੇ ਉਹ ਇੱਥੇ ਪਹੁੰਚ ਕੇ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਕਰ ਰਹੇ ਨੇ, ਕਿਉਂਕਿ ਇਹਨਾਂ ਨੂੰ ਅੱਗੇ ਜਾਣ ਦੀ ਆਗਿਆ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਆਪਣੀ ਗੱਲ ਰੱਖਣ ਆਏ ਨੇ, ਸੀਐਮ ਪੰਜਾਬ ਨੂੰ ਮਿਲਣਾ ਚਾਹੁੰਦੇ ਨੇ। Ruldu Singh Mansa ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮਾਨਸਾ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਪਹੁੰਚੇ ਹੋ ਤੇ ਮਿਲਣ ਦਾ ਸਮਾਂ ਦਿੱਤਾ ਜਾ ਰਿਹਾ, ਗੱਲਬਾਤ ਚੱਲ ਰਹੀ ਹੈ, ਕੀ ਕੁਝ?
ਪਹੁੰਚੇ ਤਾਂ ਅਸੀਂ ਬਿਨਾਂ ਸੁਨੇਹੇ ਤੋਂ ਵੀ ਚਾਹੀਏ, ਸਮਾਂ ਮੁੱਖ ਮੰਤਰੀ ਦਿੰਦਾ ਨਾ ਦਿੰਦਾ ਗਾਂਹ ਉਹਦੀ ਮਰਜ਼ੀ ਹੈ।
ਜੀ
ਅਸੀਂ ਕਿਸਾਨਾਂ ਦੀਆਂ ਮੰਗਾਂ ਲੈ ਕੇ ਇੱਥੇ ਪਹੁੰਚੇ ਹੋਏ ਆਂਗੇ। ਜਿਵੇਂ ਹਜੇ ਖਰੀਦ ਸ਼ੁਰੂ ਨਹੀਂ ਹੋਈ, DAP ਨਹੀਂ ਮਿਲ ਰਹੀ, ਆੜ੍ਹਤੀਆਂ ਨੂੰ ਪੂਰੀ ਆੜ੍ਹਤ ਨਹੀਂ ਦਿੱਤੀ ਜਾ ਰਹੀ, ਸੈਲਰ ਮਾਲਕਾਂ ਦਾ ਚੌਲ ਸੁੱਕ ਕੇ ਘਟ ਗਿਆ, ਉਹਨਾਂ ਦਾ ਘਾਟਾ ਨਹੀਂ ਪੂਰਾ ਕੀਤਾ ਜਾ ਰਿਹਾ, ਮਜ਼ਦੂਰਾਂ ਨੂੰ ਪੂਰੀ ਮਜ਼ਦੂਰੀ ਨਹੀਂ ਦਿੱਤੀ ਜਾ ਰਹੀ। ਇਹਨਾਂ ਸਾਰੀਆਂ ਮੰਗਾਂ 'ਤੇ ਗੱਲ ਕਰਾਂਗੇ। ਜੇ ਕੋਈ ਮਾੜੀ ਜਿਹੀ ਆਵਾਜ਼ ਉਠਾਉਂਦਾ ਉਹਨੂੰ ਫੜ ਕੇ ਜੇਲ੍ਹ 'ਚ ਮਾਲੀ ਨੇ ਦਾ ਕੀ ਚੱਕ ਲਿਆ ਸੀਗਾ, ਉਹਨੇ ਨੁਕਤਾਚੀਨੀ ਕਰੀ ਤੀ ਨਾ, ਉਹ ਅੱਜ ਜੇਲ੍ਹ ਦੇ ਵਿੱਚ ਹੈਗਾ। ਇਹ ਜੇ ਸਮਾਂ ਦਿੱਤਾ ਤਾਂ ਇਹ ਗੱਲ ਮਾਲੀ ਵਾਲੀ ਵੀ ਉੱਥੇ ਛੇੜਾਂਗੇ ਲਾਜ਼ਮਾ ਇਸ
ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਆ, ਉਹ ਕਹਿੰਦੇ ਕਿ ਟੇਬਲ ਟਾਕ ਤੇ ਗੱਲ ਹੋਣੀ ਚਾਹੀਦੀ ਹੈ, ਬੈਠ ਕੇ ਗੱਲ ਹੋਣੀ। ਅੱਜ ਤੋਂ ਤੁਸੀਂ ਗੱਲ ਕਰਨ ਪਹੁੰਚੇ ਹੋ, ਤੁਹਾਨੂੰ ਸਮਾਂ ਦੇਣਾ ਚਾਹੀਦਾ।
ਹਾਂ, ਦੇਣਾ ਚਾਹੀਦਾ ਹੈ। ਨਾ ਦੇਊਗਾ ਤੁਹਾਨੂੰ ਪੁੱਠੀ ਪਊਗੀ। ਮਤਲਬ ਲੋਕ ਸੜਕਾਂ 'ਤੇ ਉਤਰਨਗੇ, ਸਾਨੂੰ ਉਹਨਾਂ ਦੇ ਨਾਲ ਬੈਠਣਾ ਪਊਗਾ, ਚਾਹੇ ਰਸਤੇ ਰੋਕਣ, ਚਾਹੇ ਰੇਲਾਂ ਰੋਕਣ, ਚਾਹੇ ਕੁਛ ਵੀ ਰੋਕੇ। ਕੋਈ ਜੋ ਸਾਰੇ ਮਸਲੇ ਉਲਝੇ ਪਏ ਨੇ, ਫਿਰ ਬਿਨਾਂ ਸੰਘਰਸ਼ ਤੋਂ ਕੋਈ ਰਾਹ ਰਹੇ ਹੀ ਨਹੀਂ, ਸੰਘਰਸ਼ ਕਰਾਂਗੇ। ਇਹੀ ਹੈ।
ਪਹਿਲਾਂ ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀ ਕਿਸਾਨਾਂ ਦੀਆਂ, ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਉਹਨਾਂ ਨੇ ਕਿਹਾ ਅਸੀਂ MSP ਵੀ ਦੇਵਾਂਗੇ, ਅਸੀਂ ਕੁਝ ਫਸਲਾਂ ਤੇ MSP ਦੇਵਾਂਗੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਜਿਹੜੀ ਫਸਲ ਝੋਨੇ ਦੀ ਆਉਣੀ ਆ, ਉਹਦੇ ਲਈ ਅਸੀਂ ਪੁਖਤਾ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ, ਜ਼ਮੀਨੀ ਹਕੀਕਤ ਕੀ ਹੈ?
ਜਦੋਂ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਵੀ ਬਿਨਾਂ ਗਰਦੌਰੀ ਤੋਂ ਪੈਸੇ ਦੇਵਾਂਗੇ, ਮੈਂ ਉਦੋਂ ਹੀ ਕਹਿਤਾ ਸੀ ਸਾਡੇ ਵਰਕਰਾਂ ਨੂੰ, ਮੈਂ ਕਿਹਾ ਦਿੰਦਾ ਨਹੀਂ। ਕਹਿੰਦੇ ਕੀ ਗੱਲ? ਮੈਂ ਕਿਹਾ ਗਰਦੌਰੀ ਤੋਂ ਬਿਨਾਂ ਪੈਸੇ ਕਿਵੇਂ ਦੇ ਦੂ? ਪਹਿਲਾਂ ਮੁੰਡੇ ਨੂੰ ਸਾਕ ਹੁੰਦਾ, ਫਿਰ ਵਿਆਹ ਕਰਦੇ ਆ, ਫਿਰ ਮਕਲਾਬਾ, ਫਿਰ ਬਹੂ ਘਰੇ ਆਉਂਦੀ ਹੁੰਦੀ ਹੈ। ਜਦੋਂ ਗਰਦੌਰੀ ਨਹੀਂ ਕਰਨੀ ਪੈਸੇ ਕਾਹਦੇ? ਜਿੱਦੇ ਕਹਤਾ ਸੀ ਮੁਰਗੀ ਮਰੀ ਦੇ ਪੈਸੇ ਦੇਊਂਗਾ, ਮੈਂ ਕਿਹਾ ਮੈਂ ਇਹਦੇ ਵੀ ਨਹੀਂ ਦਿੰਦਾ। ਦਿੱਤੀ ਦਵਾਨੀ ਕਿਸੇ ਨੂੰ, ਮੈਨੂੰ ਦੱਸ ਤਾਂ ਦਿਓ।
ਨਾ ਪਸ਼ੂਆਂ ਦੇ ਮਰੇ ਪੈਸੇ ਦਿੱਤੇ ਨੇ, ਨਾ ਸਾਨੂੰ ਕੋਈ ਫਸਲ ਦਾ ਕੁਝ ਨਹੀਂ ਪੈਸਾ ਦਿੱਤਾ, ਨਾ ਗਰਦੌਰੀ ਕਰਾਈ ਹੈ ਕਿ ਨਾ ਕਰਾਉਣ ਦੀ ਲੋੜ ਪਈ ਹੈ, ਕਿਤੇ ਪੈਸਾ ਨਹੀਂ ਦਿੱਤਾ। ਇਸ ਪੱਖੋਂ ਸਰਕਾਰ ਇੱਕ ਤਰ੍ਹਾਂ ਦੀ ਇਹ ਫੇਲ ਹੋਈ ਹੈ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਾ ਮੰਨਣ 'ਚ, ਵੀ ਮੰਨਦੀ ਨਹੀਂ, ਮੰਨਣੀਆਂ ਚਾਹੀਦੀਆਂ।
ਜੇਕਰ ਅਜੇ ਵੀ ਮੰਗਾਂ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਸਰਕਾਰ ਦੇ ਵੱਲੋਂ, ਤਾਂ ਅਗਲੀ ਰੂਪਰੇਖਾ ਜਿਹੜੀ ਸੰਘਰਸ਼ ਦੀ, ਉਹ ਕੀ ਹੋ ਸਕਦੀ?
ਉਹ ਅਸੀਂ ਮੀਟਿੰਗ ਸੱਦਣੀ ਹੈ। ਮੀਟਿੰਗ ਸੱਦ ਕੇ ਅਸੀਂ ਮਤਲਬ ਅਗਲੀ ਗੱਲਬਾਤ ਕਰਨੀ ਹੈਗੀ ਤੇ ਇਹੀ ਹੈ, ਫਿਰ ਗਾਹਾਂ ਸੰਘਰਸ਼ ਦਾ ਐਲਾਨ ਕਰਾਂਗੇ ਤੇ ਉੱਤੇ ਤੋਂ ਬਾਅਦ ਮੀਟਿੰਗ ਸੱਦਾਂਗੇ ਜੀ ਵੀ ਆਪਾਂ ਕਿਹੋ ਜਿਹਾ ਐਕਸ਼ਨ ਕਰਨਾ ਗਾ।
ਪੰਚਾਇਤੀ ਚੋਣਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੱਤਾ ਧਿਰ ਵੱਲੋਂ ਆਪਣੀ ਪਾਵਰ ਨੂੰ ਵਰਤਿਆ ਗਿਆ, ਲੋਕਾਂ ਦੀਆਂ ਨਾਮਜ਼ਦਗੀਆਂ ਪੱਤਰ ਜਿਹੜੇ ਉਹ ਰੱਦ ਕੀਤੇ ਗਏ, ਉਸ ਬਾਰੇ ਕੁਝ ਕਹਿਣਾ?
ਹਾਂ, ਮੈਂ ਕਹਿਣਾ ਚਾਹੁੰਦਾ ਵੀ ਉਹ ਸਮਾਂ ਘੱਟ ਦਿੱਤਾ ਉਹਨਾਂ ਨੇ। ਕੁਝ ਵੀ ਲੈਣਾ ਹੈ, ਨੋ ਸਰਟੀਫਿਕੇਟ ਲੈਣਾ ਹੈ, ਚੁੱਲ੍ਹਾ ਟੈਕਸ ਵਾਲਾ ਲੈਣਾ ਹੈ, 4 ਦਿਨਾਂ 'ਚ ਕਿਵੇਂ ਲੈ ਲੈਣਗੇ? ਕਿੰਨੇ ਮਤਲਬ ਹਜ਼ਾਰਾਂ ਲੋਕਾਂ ਨੇ ਕਾਗਜ਼ ਭਰਨੇ ਨੇ। ਇੱਕ ਜ਼ਿਲ੍ਹੇ 'ਚ ਦੋ ਵੱਧ ਤੋਂ ਦੋ ਅਫਸਰ ਲਾਏ ਹੁੰਦੇ, ਤਹਿਸੀਲ 'ਚ ਇੱਕ ਅਫਸਰ ਲੱਗਿਆ ਹੁੰਦਾ ਹੈ, ਕਿਵੇਂ ਭਰੇ ਜਾਣਗੇ? ਬਹੁਤਿਆਂ ਦੇ ਜਾਣ ਕੇ ਰੱਦ ਕਰਤੇ। ਉਹ ਵੀ ਜੋ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ ਵੀ ਸਾਡੇ ਸਰਪੰਚ ਬਣ, ਉਹ ਅਕਾਲੀ ਹੋਣ, ਕਾਂਗਰਸੀ ਹੋਣ, ਤੇ ਅੱਜ ਉਹਨਾਂ ਤੋਂ ਇਹ ਦੋਨਾਂ ਤੋਂ ਮੂਹਰੇ ਟੱਪ ਗਈ ਹੈ ਵੀ ਸਾਡੇ ਸਰਪੰਚ ਬਣਨ, ਆਮ ਲੋਕ ਨਾ ਆਪਦੀ ਮਰਜ਼ੀ ਨਾਲ ਚੁਣਨ। ਇਹ ਗੱਲ ਕਰਿਆ।
ਬਹੁਤ ਬਹੁਤ ਧੰਨਵਾਦ। ਸੋ ਆਗੂਆਂ ਦੇ ਨਾਲ ਵੀ ਲਗਾਤਾਰ ਗੱਲਬਾਤ ਕਰ ਰਹੇ ਆ, ਉਹ ਵੀ ਲਗਾਤਾਰ ਇਹੀ ਮੰਗ ਰੱਖ ਰਹੇ ਨੇ ਕਿ ਸਾਡੀਆਂ ਮੰਗਾਂ ਵੱਲ ਧਿਆਨ ਹੈ ਜਿਹੜਾ ਉਹ ਸਰਕਾਰ ਨੂੰ ਦੇਣਾ ਚਾਹੀਦਾ, ਕਿਉਂਕਿ ਜਾਇਜ਼ ਮੰਗਾਂ ਜਿਹੜੀਆਂ ਨੇ ਕਿਸਾਨਾਂ ਦੀਆਂ, ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਲਗਾਤਾਰ ਸੰਘਰਸ਼ ਹੈ ਜਿਹੜਾ ਉਹ ਕਿਸਾਨ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਕਰ ਰਹੇ ਨੇ। ਦੂਸਰੇ ਪਾਸੇ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਬੈਰੀਕੇਡ ਲਗਾ ਕੇ ਜਿਹੜਾ ਹੈਗਾ ਰਸਤੇ ਨੂੰ ਬਲੌਕ ਕੀਤਾ ਗਿਆ, ਰਸਤੇ ਨੂੰ ਬੰਦ ਕਰ ਦਿੱਤਾ ਗਿਆ, ਤਾਂ ਜੋ ਕਿਸਾਨ ਆਗੂ ਨੇ ਜਿਹੜੇ ਉਹ ਅੱਗੇ ਵਧਣ ਦੀ ਕੋਸ਼ਿਸ਼ ਜੇਕਰ ਕਰਦੇ ਨੇ ਤਾਂ ਉਹਨਾਂ ਨੂੰ ਰੋਕਿਆ ਜਾ ਸਕੇ। ਹਾਲਾਂਕਿ ਗੱਲਬਾਤ ਜਾਰੀ ਹੈ ਕਿ ਮੁੱਖ ਮੰਤਰੀ ਦਫ਼ਤਰ ਵੱਲੋਂ ਕੋਈ ਅਧਿਕਾਰੀ ਆ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰੇਗਾ। ਹਾਲਾਂਕਿ Ruldu Singh Mansa ਦੇ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਅਸੀਂ ਬਿਨਾਂ ਜਿਹੜਾ ਹੈਗਾ ਸਮਾਂ ਲਿਆ ਮੁੱਖ ਮੰਤਰੀ ਤੋਂ ਅਸੀਂ ਇੱਥੇ ਪਹੁੰਚੇ ਹਾਂ। ਹਾਲਾਂਕਿ ਉਹਨਾਂ ਨੇ ਆਸ ਪ੍ਰਗਟਾਈ ਹੈ ਕਿ ਮੁੱਖ ਮੰਤਰੀ ਸਾਨੂੰ ਸਮਾਂ ਦੇਣਗੇ ਤੇ ਜੇਕਰ ਨਹੀਂ ਦਿੰਦੇ ਤਾਂ ਆਪ ਮੁਹਾਰੇ ਲੋਕ ਨੇ ਜਿਹੜੇ ਸਰਕਾਰ ਦੇ ਸਤਾਏ ਹੋਏ, ਉਹ ਸੜਕਾਂ ਤੇ ਉਤਰਨ ਦੇ ਲਈ ਮਜਬੂਰ ਹੋਣਗੇ, ਜਿਸ ਦੇ ਲਈ ਜ਼ਿੰਮੇਵਾਰ ਵੀ ਪੰਜਾਬ ਸਰਕਾਰ ਖੁਦ ਹੋਵੇਗੀ। ਪਲ ਪਲ ਦੀ ਅਪਡੇਟ ਹੈ ਜਿਹੜੀ ਇਸ ਸੰਬੰਧੀ ਅਸੀਂ ਤੁਹਾਨੂੰ Ajit Web TV ਦੇ ਮਾਧਿਅਮ ਰਾਹੀਂ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ Ajit Web TV ਦੇ ਨਾਲ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੰਤਾਂਸ਼ੂ ਸ਼ਰਮਾ ਨਾਲ ਦਵਿੰਦਰ ਸਿੰਘ।